Breast cancer ਦੇ ਵਿਸ਼ੇ ਤੇ ਅੱਜ ਵੀ ਸਾਊਥ ਏਸ਼ੀਅਨ ਕਮਿਊਨਿਟੀ ਵਿੱਚ ਆਮ ਘਰਾਂ ਵਿੱਚ ਖੁੱਲ੍ਹ ਕੇ ਗੱਲ ਨਹੀਂ ਕੀਤੀ ਜਾਂਦੀ। Breast cancer ਦੇ ਡਾਇਗਨੋਸਿਸ ਤੋਂ ਲੈ ਕੇ ਟਰੀਟਮੈਂਟ ਹੋਣ ਤੱਕ ਇੱਕ ਪੇਸ਼ੈਂਟ ਇੱਕ ਬੜੇ ਲੰਬੇ ਸਫ਼ਰ ਵਿੱਚੋਂ ਨਿਕਲਦਾ ਹੈ ਤੇ ਕਈ ਪੜਾਵਾਂ ਵਿੱਚੋਂ ਵੀ ਨਿਕਲਦਾ ਹੈ। Cancer warrior ਸੰਸਥਾ, ਜੋ ਇੱਕ ਲੰਬੇ ਸਮੇਂ ਤੋਂ breast cancer ਅਵੇਅਰਨੈਸ ਦੇ ਦੀਆਂ ਕੈਂਪੇਨਸ ਚਲਾ ਰਹੀ ਹੈ, ਅੱਜ ਉਹਨਾਂ ਨੇ ਇੱਕ ਬੜੀ ਵੱਡੀ ਸਫਲਤਾ ਹਾਸਿਲ ਕੀਤੀ ਹੈ। City of Brampton ਨੇ ਨਵੰਬਰ ਬਾਈ ਦੇ ਦਿਨ ਨੂੰ breast cancer ਅਵੇਅਰਨੈਸ ਦੇ ਦਿਨ ਵਜੋਂ ਪ੍ਰੋਕਲੇਮ ਕੀਤਾ ਹੈ।
ਮੈਨੂੰ ਬਹੁਤ ਅੱਛਾ ਲੱਗ ਰਿਹਾ ਲਵੀਨ, ਐਂਡ this is ਮੈਂ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਇੱਕ ਪਰਸੈਂਟ ਜਿਹੜੀ ਮਿਹਨਤ ਹੈ ਉਹ ਸਫਲ ਹੋ ਗਈ ਕਿ ਅੱਜ ਇੱਕ ਦਿਨ ਇਹਨਾਂ ਨੇ ਬਣਾਇਆ ਹੈ ਬਾਈ ਨਵੰਬਰ ਦਾ, ਜਦ ਇਹ ਕੈਂਸਰ ਅਵੇਅਰਨੈਸ ਡੇ ਘੋਸ਼ਿਤ ਕੀਤਾ ਇਹਨਾਂ ਨੇ, ਔਰ ਕਿਉਂਕਿ ਅਸੀਂ ਬਹੁਤ ਸਾਰੇ ਬਰੈਂਪਟੋਨੀਅਨ ਨੂੰ ਸਪੋਰਟ ਕੀਤਾ ਹੈ when it comes to cancer, specially ਸਾਡੀ ਜਿਹੜੀ ਵੂਮਨ ਹੈਗੀ ਹੈ, South Asian women. So this is a remarkable day for me.
ਗੌਰਤਲਬ ਹੈ ਕਿ ਪਿਛਲੇ ਕਈ ਵਰ੍ਹਿਆਂ ਦੌਰਾਨ ਨਵਨੀਤ ਸ਼ਰਮਾ ਅਤੇ ਉਹਨਾਂ ਦੀ ਸੰਸਥਾ breast cancer ਨਾਲ ਜੂਝ ਰਹੀਆਂ ਔਰਤਾਂ ਦੀ ਭਾਵਨਾਤਮਿਕ ਤੌਰ ਤੇ ਮਦਦ ਕਰਨ ਲਈ ਅਤੇ ਇਲਾਜ ਦੌਰਾਨ ਉਹਨਾਂ ਤੱਕ ਬਣਦੀ ਸਹਾਇਤਾ ਪਹੁੰਚਾਉਣ ਲਈ ਕਈ ਤਰ੍ਹਾਂ ਦੀਆਂ ਪਹਿਲਕਦਮੀਆਂ ਕਰਦੇ ਆ ਰਹੇ ਨੇ। ਉਹਨਾਂ ਵੱਲੋਂ ਕੈਨੇਡਾ ਭਰ ਵਿੱਚ ਇੱਕ ਨੈਟਵਰਕ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਸ ਮੁਸ਼ਕਿਲ ਵਿੱਚੋਂ ਨਿਕਲ ਚੁੱਕੀਆਂ ਔਰਤਾਂ ਮੌਜੂਦਾ ਸਮੇਂ ਜੂਝ ਰਹੀਆਂ ਔਰਤਾਂ ਦੀ ਮਦਦ ਕਰ ਸਕਣ।
I feel absolutely amazing and honored to stand with her as a survivor myself of endometrial stage four cancer. It's great to have a supportive group like this to stand with you when you go through your diagnosis.
Cancer warrior ਸੰਸਥਾ ਦੇ ਟੀਮ ਮੈਂਬਰ ਐਨੀ ਕੋਸ਼ੀ ਦਾ ਕਹਿਣਾ ਹੈ ਕਿ ਲਾਜ਼ਮੀ ਹੈ ਕਿ ਇਸ ਵਿਸ਼ੇ ਤੇ ਗੱਲ ਹੋਵੇ ਤਾਂ ਕਿ ਇਲਾਜ ਦੌਰਾਨ ਸੰਘਰਸ਼ ਦੇ ਪੜਾਵਾਂ ਤੋਂ ਕਮਿਊਨਿਟੀ ਜਾਣੂ ਹੋ ਸਕੇ ਅਤੇ ਕੈਂਸਰ ਨਾਲ ਜੂਝ ਰਹੀਆਂ ਔਰਤਾਂ ਲਈ ਮਦਦ ਉਪਲਬਧ ਹੋਵੇ।
Unfortunately, most of the South Asian women put everyone else before themselves. And so the care that they take for themselves often comes at the last stage. What uh, Cancer Warriors has done is brought about an awareness that they need to be aware of their body. They also need to ask for help, because we typically don't ask for help and we wait. And uh, there is a lot of support that's needed beyond just the doctor's office.
ਗੌਰਤਲਬ ਹੈ ਕਿ cancer warrior ਸੰਸਥਾ ਵਿੱਚ ਬਹੁਤ ਸਾਰੇ ਆਦਮੀ ਵੀ ਸੇਵਾਵਾਂ ਨਿਭਾਉਂਦੇ ਨੇ। ਨਵਨੀਤ ਸ਼ਰਮਾ ਮੁਤਾਬਿਕ ਅਜਿਹਾ ਇਸ ਲਈ ਹੈ ਕਿ ਇੱਕ ਸਿਹਤਮੰਦ ਸਮਾਜ ਸਿਰਜਣ ਲਈ ਸਭ ਦੀ ਸ਼ਮੂਲੀਅਤ ਲਾਜ਼ਮੀ ਹੈ ਅਤੇ ਸੰਸਥਾ ਦੇ ਸਾਰੇ ਟੀਮ ਮੈਂਬਰ ਆਪਣੇ ਆਪਣੇ ਪ੍ਰੋਫੈਸ਼ਨਸ ਦੇ ਮੁਤਾਬਿਕ ਕ੍ਰੀਏਟਿਵ ਆਈਡੀਆਜ਼ ਲੈ ਕੇ ਆਉਂਦੇ ਨੇ।
Breast cancer ਦੀ ਜਿਹੜੀ ਬਹੁਤ ਬੜੀ ਮਿਥ ਹੈਗੀ ਹੈ ਕਿ ਸਿਰਫ ਜਨਾਨੀਆਂ ਨੂੰ ਆਉਂਦਾ ਹੈ, ਵੂਮਨ ਨੂੰ ਆਉਂਦਾ ਹੈ, but no, breast cancer can come in men also. ਆਦਮੀਆਂ ਨੂੰ ਵੀ ਆ ਸਕਦਾ ਹੈ। ਉਹਦੀ ਪ੍ਰੋਬੇਬਿਲਿਟੀ ਔਰ ਰੇਸ਼ੀਓ ਘੱਟ ਹੈਗੀ ਹੈ, ਬਟ ਐਵਰੀ ਮੈਨ, ਹਰ ਆਦਮੀ ਦੇ ਅੰਦਰ ਬ੍ਰੈਸਟ ਟਿਸ਼ੂ ਹੁੰਦਾ ਹੈ ਜਿਹਦੇ 'ਚ ਕੈਂਸਰ ਆ ਸਕਦਾ ਹੈ।
For me, I think they are real heroes, real, real life models. And uh, as a fashion designer, I've always uh, supported and dressed all these beautiful women, make them look glamorous, more Bollywood. As, as you know, I'm a Bollywood designer.
I'm so proud of her ਕਿ ਸ਼ੁਭ ਹੈਲਪਿੰਗ ਹੈਂਡ ਦੇ ਸੀਨੀਅਰਸ ਜਿਹੜੇ ਹੈ, ਡਰੈਸ ਅਪ ਕਰਕੇ ਦਿਨੇਸ਼ ਜੀ ਉਹਨਾਂ ਨੂੰ ਖੜਾ ਕਰਦੇ ਆ ਸਟੇਜ ਤੇ, ਜਿਹੜੇ breast you know cancer survivors ਹੈਗੇ ਆ। ਬਹੁਤ ਵੱਡੀ ਗੱਲ ਹੈ।
Shubh Helping Hand is with Cancer Warrior sister company. ਬਾਕੀ ਹੈ ਕਿ ਸਪੋਰਟ ਮੇਰਾ ਜਿਹੜਾ ਹੈ ਨਵਨੀਤ ਨੂੰ ਕਿ next time we should have a support group. Support group ਦੀ ਜਗ੍ਹਾ ਹੋਣੀ ਚਾਹੀਦੀ ਹੈ, ਜਿਨ੍ਹਾਂ ਲੋਕ ਜਾ ਚੁੱਕੇ ਹੈ ਇਸ ਚੀਜ਼ ਚੋਂ, they should sit together and ਉਹਨਾਂ ਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੀਦਾ।
ਸ਼ੁੱਕਰਵਾਰ ਬਾਈ ਨਵੰਬਰ ਨੂੰ cancer warrior ਸੰਸਥਾ ਵੱਲੋਂ ਸੱਤਵਾਂ ਸਾਲਾਨਾ ਗੈਲਾ ਕਰਵਾਇਆ ਜਾ ਰਿਹਾ ਹੈ। ਇਸ ਵਿੱਚ ਕੀ ਖਾਸ ਹੋਏਗਾ, ਕਿਉਂਕਿ ਹਰ ਵਾਰ ਤੁਸੀਂ ਕੁਝ ਡਿਫਰੈਂਟ ਕਰਦੇ ਹੋ?
ਹਾਂਜੀ, ਐਤਕੀ ਸਾਡਾ ਜਿਹੜਾ ਇਵੈਂਟ ਹੈ ਬਾਈ ਨਵੰਬਰ ਨੂੰ, ਉਹਦਾ ਥੀਮ ਹੈ ਜੀ ਬਾਲੀਵੁੱਡ ਥੀਮ। ਸੋ ਮੈਨੂੰ ਲੱਗਦਾ ਕਿ ਕੈਂਸਰ ਦਾ ਟੈਬੂ ਇਰੈਡੀਕੇਟ ਕੀਤਾ ਜਾਏ ਕਿ ਕੈਂਸਰ ਬਹੁਤ ਵੱਡੀ ਬਿਮਾਰੀ ਹੈ ਜਾਂ it's a death sentence. It's not. You can see me, I am a very glamorous person after my cancer. So yes, ਤੁਸੀਂ ਆਓ, ਬਾਲੀਵੁੱਡ ਥੀਮ ਹੈਗੀ ਹੈ। ਇਹਦਾ ਜਿਹੜਾ ਟੈਗਲਾਈਨ ਹੈ ਐਤਕੀ ਹੈ ਜੀ, "ਬਾਬੂ ਮਸ਼ਾਏ, ਜ਼ਿੰਦਗੀ ਬੜੀ ਹੋਣੀ ਚਾਹੀਏ, ਲੰਬੀ ਨਹੀਂ।"
loveen gill, omni news.